ਆਓ ਪਹਿਲਾਂ ਰਲ ਕੇ ਇਹ ਵੀਡੀਓ ਜਿਹੜੀ ਸਾਈਡ ਤੇ ਚੱਲ ਰਹੀ ਆ, ਇਹਨੂੰ ਸੁਣਦੇ ਆ ਕਿ ਭਾਈ ਬੰਤਾ ਸਿੰਘ ਕੀ ਕਹਿ ਰਹੇ ਨੇ, ਉਸ ਤੋਂ ਬਾਅਦ ਇਹਨਾਂ ਨੂੰ ਜਵਾਬ ਜ਼ਰੂਰ ਦਵਾਂਗੇ। ਪਹਿਲਾਂ ਵੀਡੀਓ ਚਾਲੂ ਕਰਦੇ ਹਾਂ।
ਆਉਣ ਲੱਗ ਜਾਂਦਾ, ਸਰਹੰਦ ਦੀ ਇੱਟ ਨਾਲ ਇੱਟ ਨਾ ਖੜਕਦੀ। ਆ ਇੱਕ ਹੋਰ ਮਸਲਾ ਖੜਾ ਕਰੀ ਫਿਰਦੇ ਨੇ, ਅਖੇ ਵੇਖੋ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆ ਗਿਆ ਸਤਾਈ ਦਸੰਬਰ ਨੂੰ, ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਦੀ ਸ਼ਹੀਦੀ ਆ ਗਈ ਸਤਾਈ ਦਸੰਬਰ ਨੂੰ, ਹੁਣ ਕੀ ਕਰਨਾ? ਅਖੇ ਦਿਨ ਬਦਲੋ। ਕਿੱਦਾਂ ਬਦਲੋਗੇ ਦੱਸੋ ਮੈਨੂੰ? ਤੁਹਾਡੀ ਪ੍ਰੋਬਲਮ ਪਤਾ ਕੀ ਹੈ? ਅੱਜ ਕੱਲ ਅੰਗਰੇਜ਼ੀ ਕੈਲੰਡਰ ਨਾਲ ਚੱਲ ਗਏ ਆ, ਅਸੀਂ ਸਮਝਦੇ ਹੀ ਨਹੀਂ ਵੀ ਗੁਰੂ ਪਾਤਸ਼ਾਹੀਆਂ ਦੇ ਦਿਹਾੜੇ ਸੁਧੀ ਵਧੀ ਨਾਲ ਨੇ। ਸੁਧੀ ਪੰਦਰਾਂ ਦਿਨ ਚਾਨਣਾ ਪੱਖ ਚੰਦ ਦਾ, ਵਧੀ ਪੰਦਰਾਂ ਦਿਨ ਹਨੇਰੇ 'ਚ ਰਹਿੰਦਾ ਜਦੋਂ ਅਸਮਾਨ। ਔਰ ਮੈਂ ਇਹ ਕਥਾ ਕਰ ਦੇਣੀ, ਲੋਕਾਂ ਕਹਿਣਾ ਲਓ ਜੀ ਬਾਬਾ ਜੀ ਬ੍ਰਾਹਮਣਾਂ ਦੀ ਗੱਲ ਕਰਦੇ। ਅੱਛਾ ਮੈਨੂੰ ਦੱਸਿਓ ਕਿ ਚੰਦਰਮਾ ਬਾਹਮਣ ਦੇ ਹੁਕਮ 'ਚ ਚੜ੍ਹਦਾ ਕਿ ਛੁਪਦਾ? ਸੁਧੀ ਵਧੀ ਨਾਲ ਬ੍ਰਾਹਮਣ ਦਾ ਕੀ ਸੰਬੰਧ ਹੋ ਗਿਆ? ਇਹ ਨੇਚਰ ਤੇ ਵਾਹਿਗੁਰੂ ਦੇ ਹੁਕਮ 'ਚ ਹੈ।
ਤੁਸੀਂ ਦੇਖੋ ਕਿ ਬਾਬਾ ਬੰਤਾ ਸਿੰਘ ਜਿਹੜੇ ਨੇ ਕਿੰਨੇ ਚਲਾਕ ਨੇ, ਬਹੁਤ ਜ਼ਿਆਦਾ ਚਲਾਕ ਬੰਦੇ ਨੇ। ਅ ਇਹਨਾਂ ਨੇ ਸਭ ਤੋਂ ਪਹਿਲੀ ਗੱਲ ਕੀਤੀ ਹੈ ਵੀ ਦੇਖੋ ਜੀ, ਇਹ ਕਹਿੰਦੇ ਸਤਾਈ ਦਸੰਬਰ ਨੂੰ ਦੋ ਦਿਹਾੜੇ ਹੈਗੇ। ਸਭ ਤੋਂ ਪਹਿਲੀ ਗੱਲ ਹੈ, ਸਤਾਈ ਦਸੰਬਰ ਦੀ ਗੱਲ ਹੀ ਨਹੀਂ ਕਰ ਰਹੇ ਆਪਾਂ। ਇਹ ਜਾਣ ਬੁੱਝ ਕੇ ਈਸਵੀ ਕੈਲੰਡਰ ਜਾਣ ਬੁੱਝ ਕੇ ਵਿੱਚ ਲਿਆਂਦੇ ਨੇ ਤਾਂ ਜੋ ਲੋਕਾਂ ਨੂੰ ਗੁੰਮਰਾਹ ਕਰ ਸਕੀਏ। ਈਸਵੀ ਕੈਲੰਡਰ ਦੀ ਕੋਈ ਗੱਲ ਨਹੀਂ ਕਰ ਰਿਹਾ। ਤੁਸੀਂ ਜਾਣ ਬੁੱਝ ਕੇ ਸਤਾਈ ਦਸੰਬਰ ਵਾਲਾ ਮਸਲਾ ਜਾਣ ਬੁੱਝ ਕੇ ਪਾਉਂਦੇ ਹੋ ਕਿਉਂਕਿ ਤੁਹਾਡੇ ਕੋਲ ਜਵਾਬ ਹੈ ਨਹੀਂ। ਇੱਕੋ ਹੀ ਮੁੱਦਾ ਰਹੇਗਾ ਤੁਹਾਡੇ ਕੋਲ, ਈਸਵੀ ਕੈਲੰਡਰ। ਅਸੀਂ ਬਹੁਤ ਵਾਰ ਗੱਲ ਕੀਤੀ, ਈਸਵੀ ਕੈਲੰਡਰ ਨੂੰ ਸਾਈਡ ਤੇ ਕਰੋ, ਸਤਾਈ ਦਸੰਬਰ ਨੂੰ ਸਾਈਡ ਤੇ ਕਰੋ। ਆਪਾਂ ਤੁਹਾਡੇ ਨਾਲ ਗੱਲ ਕਰਨੀ ਹੈ ਸੂਰਜੀ ਕੈਲੰਡਰ ਦੀ ਤੇ ਚੰਦਰਮਾ ਦੇ ਕੈਲੰਡਰ ਦੀ, ਸੁਦੀ ਵਧੀ ਵਾਲਾ ਪੱਖ ਜਿਹੜਾ। ਮੈਂ ਇੱਕ ਦਿਨ ਵੀ ਵੀਡੀਓ ਪਾਈ ਸੀ, ਕਿਸੇ ਨੇ ਗੱਲ ਦਾ ਜਵਾਬ ਨਹੀਂ ਦਿੱਤਾ। ਤੁਸੀਂ ਕਹਿੰਦੇ ਹੋ ਕਿ ਕੁਦਰਤੀ ਵਿਧਾਨ ਹੈ, ਤੇ ਤੁਸੀਂ ਮੈਨੂੰ ਜਵਾਬ ਦਿਓ ਵੀ ਛੇ ਪੋਹ ਨੂੰ ਤੁਹਾਡਾ ਹੀ ਕੈਲੰਡਰ ਕਹਿ ਰਿਹਾ ਵੀ ਛੇ ਪੋਹ ਨੂੰ ਪੋਹ ਸੁਦੀ ਇੱਕ ਹੈ ਤੇ ਸੱਤ ਪੋਹ ਨੂੰ ਪੋਹ ਸੁਦੀ ਇੱਕ ਹੈ। ਇਦਾਂ ਕਿੱਦਾਂ? ਇਹ ਸਮਝਾਓ, ਕਲੀਅਰ ਕਰੋ। ਮੱਸਿਆ ਤੋਂ ਬਾਅਦ, ਉਹ ਪਿੱਛੇ ਥੋੜਾ ਮੇਰੇ ਕੋ ਇੱਕ ਗਲਤੀ ਲੱਗ ਗਈ ਸੀ, ਮੈਂ ਮੱਸਿਆ ਕਹਿਣਾ ਸੰਗਰਾਂਦ ਹੋ ਗਿਆ ਮੇਰੇ ਕੋ। ਮੱਸਿਆ ਤੋਂ ਬਾਅਦ, ਠੀਕ ਹੈ ਜੀ, ਮੱਸਿਆ ਤੋਂ ਬਾਅਦ ਸੁਦੀ ਪੱਖ ਜਿਹੜਾ ਸ਼ੁਰੂ ਹੁੰਦਾ, ਪੋਹ ਸੁਦੀ ਇੱਕ, ਫਿਰ ਇੱਕ ਪੋਹ ਸੁਦੀ ਇੱਕ, ਫਿਰ ਇੱਕ ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤੁਸੀਂ ਲੋਕਾਂ ਨੇ ਜਾਣ ਬੁੱਝ ਕੇ ਤੇਰਾਂ ਪੋਹ ਨੂੰ ਪੋਹ ਸੁਦੀ ਸੱਤ ਜਾਣ ਬੁੱਝ ਕੇ ਕੀਤਾ। ਬਣਾ ਕੇ ਦੇਖੋ, ਪੋਹ ਸੁਦੀ ਸੱਤ ਤੇ ਪੋਹ ਤੇ ਤੇਰਾਂ ਪੋਹ ਇਕੱਠੇ ਨਹੀਂ ਹੁੰਦੇ। ਤੁਸੀਂ ਜਾਣ ਬੁੱਝ ਕੇ ਕੀਤਾ। ਇਹ ਜਵਾਬ ਦਿਓ ਸਾਨੂੰ, ਤੇਰਾਂ ਪੋਹ ਨੂੰ ਪੋਹ ਸੁਦੀ ਸੱਤ ਨਹੀਂ ਹੁੰਦਾ ਤੁਹਾਡੇ ਕੈਲੰਡਰ ਦੇ ਮੁਤਾਬਕ ਹੀ।
ਤੇ ਤੁਸੀਂ ਸਾਨੂੰ ਕੁਦਰਤੀ ਵਿਧਾਨ ਸਮਝਾਓ ਵੀ ਪੋਹ ਸੁਦੀ ਇੱਕ ਤੇ ਪੋਹ ਸੁਦੀ ਇੱਕ ਇਦਾਂ ਕਿਉਂ ਆ? ਮਤਲਬ ਪ੍ਰਵਿਸ਼ਟਿਆਂ ਦੇ ਹਿਸਾਬ ਦੇ ਨਾਲ ਪੋਹ ਛੇ ਪੋਹ ਹੈ, ਪ੍ਰਵਿਸ਼ਟਿਆਂ ਦੇ ਹਿਸਾਬ ਦੇ ਨਾਲ ਸੱਤ ਪੋਹ ਹੈ, ਮਤਲਬ ਉਹਦੇ ਅਠਤਾਲੀ ਘੰਟੇ ਬਣ ਰਹੇ ਨੇ। ਤੁਸੀਂ ਅਠਤਾਲੀ ਘੰਟਿਆਂ ਦਾ ਇੱਕ ਦਿਨ ਬਣਾਇਆ ਹੋਇਆ, ਅਠਤਾਲੀ ਘੰਟਿਆਂ ਦਾ ਇੱਕ ਦਿਨ, ਮੈਂ ਆਮ ਭਾਸ਼ਾ ਦੇ ਵਿੱਚ ਗੱਲ ਕਰ ਰਿਹਾ। ਫਿਰ ਅੱਗੇ ਤੁਸੀਂ ਮਾਘ ਵਦੀ ਤਿੰਨ ਤੇ ਮਾਘ ਵਦੀ ਚਾਰ, ਆਪਣਾ ਕੈਲੰਡਰ ਦੇਖਿਓ, ਮਾਘ ਵਦੀ ਤਿੰਨ ਤੇ ਚਾਰ, ਉਹ ਇਦਾਂ ਕਿਉਂ? ਮਤਲਬ ਪ੍ਰਵਿਸ਼ਟਾ ਇੱਕ ਆ ਤੇ ਜਿਹੜੇ ਤੁਸੀਂ ਵਦੀ ਸੁਦੀ ਵਾਲਾ ਵਾ ਉਹ ਇੱਕੋ ਦਿਨ ਦੇ ਵਿੱਚ ਦੋ ਦਿਨ ਫਿੱਟ ਕੀਤੇ ਹੋਏ ਨੇ। ਇਹ ਸਮਝਾਓ ਸਾਨੂੰ। ਧੱਕੇ ਨਾਲ ਵਿੱਚ ਈਸਾਈ ਕੈਲੰਡਰ ਵਾੜੀ ਜਾਂਦੇ, ਧੱਕੇ ਨਾਲ ਵਾੜੀ ਜਾਂਦੇ ਨੇ। ਇਹ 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 ਧੱਕਾ ਨਾ ਕਰੋ, ਇਹ ਤੁਸੀਂ ਧੱਕਾ ਕਰਦੇ ਹੋ। ਅੱਛਾ, ਮੈਂ ਬਾਬਾ ਬੰਤਾ ਸਿੰਘ ਨੂੰ ਚੈਲੰਜ ਕਰਦਾ, ਚਲੋ ਜੇ ਤੁਸੀਂ ਈਸਵੀ ਕੈਲੰਡਰ ਦੀ ਗੱਲ ਕਰਦੇ ਨਾ, ਛੱਡੋ ਹਾਂ, ਜੇ ਹਿੰਮਤ ਹੈ ਤੇ ਛੱਡ ਕੇ ਦੱਸੋ। ਸਭ ਤੋਂ ਪਹਿਲਾਂ ਟਕਸਾਲ ਜਿਹੜੀ ਈਸਵੀ ਕੈਲੰਡਰ ਛੱਡ ਕੇ ਦੱਸ ਦੇ। ਤੁਹਾਡੇ ਸਾਰੇ ਸਮਾਗਮ ਈਸਵੀ ਕੈਲੰਡਰ ਦੇ ਮੁਤਾਬਕ ਨਾਲ ਹੋ ਰਹੇ ਨੇ। ਬਾਬਾ ਬੰਤਾ ਸਿੰਘ ਜਦੋਂ ਜਨਮ ਦਿਨ ਆਪਾਂ ਪਾਉਂਦਾ ਨਾ, ਬਾਬਾ ਬੰਤਾ ਸਿੰਘ ਦਾ ਜਨਮ ਦਿਨ ਹੈ, ਤਾਂ ਉੱਤੇ ਈਸਵੀ ਕੈਲੰਡਰ ਦੀ ਡੇਟ ਹੁੰਦੀ ਹੈ। ਉਹ ਕਿਹਦੀ ਡੇਟ ਹੁੰਦੀ ਹੈ? ਤੁਹਾਡੇ ਪਾਸਪੋਰਟ ਤੇ ਡੇਟ ਕਿਹਦੀ ਹੈ? ਤੁਹਾਡੇ ਆਧਾਰ ਕਾਰਡਾਂ ਤੇ ਡੇਟ ਕਿਹੜੀ ਹੈ? ਜਦੋਂ ਤੁਸੀਂ ਆਪਣੇ ਸਮਾਗਮ ਕਰਦੇ ਹੋ, ਜਿੰਨੇ ਵੀ ਸਮਾਗਮ ਦਿੰਦੇ ਹੋ, ਤੇ ਡੇਟ ਕਿਹੜੀ ਦਿੰਦੇ ਹੋ? ਈਸਵੀ ਕੈਲੰਡਰ ਦਿੰਦੇ ਹੋ ਨਾ। ਦੋਗਲਾ ਕੰਮ ਕਿਉਂ ਕਰਦੇ ਫਿਰ? ਜੇ ਛੱਡਣਾ ਤੇ ਛੱਡੋ। ਆਪਣੇ ਬੱਚਿਆਂ ਦੇ ਜਿਹੜੇ ਜਨਮ ਦਿਹਾੜੇ ਆ, ਆਪਣੇ ਬੱਚਿਆਂ ਦੇ ਜਿਹੜੇ ਜਨਮ ਦਿਨ ਹੈ, ਜੇ ਤੁਸੀਂ ਆਪਣੇ ਘਰਾਂ ਦੇ ਵਿੱਚ ਕੋਈ ਮਰਗ ਦਾ ਸਮਾਗਮ ਕਰਦੇ ਹੋ, ਕੋਈ ਸਮਾਗਮ ਕਰਦੇ ਹੋ, ਫਿਰ ਕਰੋ ਬਿਕਰਮੀ ਕੈਲੰਡਰ ਦੇ ਹਿਸਾਬ ਨਾਲ ਕਰੋ, ਹੈਨਾ, ਸੁਦੀ ਵਦੀਆਂ ਦੇ ਹਿਸਾਬ ਨਾਲ ਕਰਿਆ ਕਰੋ। ਉਸ ਮੌਕੇ ਤੋਂ ਤੁਹਾਨੂੰ ਚੇਤੇ ਆਂਦਾ ਵਾ ਦਸੰਬਰ, ਉਸ ਮੌਕੇ ਆਂਦਾ ਤੁਹਾਨੂੰ ਜਨਵਰੀ, ਫਰਵਰੀ, ਮਾਰਚ, ਅਪ੍ਰੈਲ। ਛੱਡੋ ਫਿਰ, ਛੱਡ ਦੋ ਫਿਰ, ਟਕਸਾਲ ਛੱਡ ਕੇ ਦੱਸਿਆ ਫਿਰ। ਜਦੋਂ ਤੁਹਾਡੇ ਕੋਲ ਸਮਾਗਮ ਹੁੰਦਾ ਉੱਥੇ ਉਹਦੀ ਈਸਵੀ ਕੈਲੰਡਰ ਦੀ ਡੇਟ ਨਾ ਪਾਇਆ ਕਰੋ, ਨਾ ਪਾਇਆ ਕਰੋ ਅੱਗੇ ਤੋਂ। ਧੱਕੇ ਨਾਲ ਵਿੱਚ, ਜਦੋਂ ਤੁਸੀਂ ਧੱਕੇ ਨਾਲ ਵਿੱਚ ਵਾੜੋਗੇ ਫਿਰ ਤਾਂ ਅਸੀਂ ਦੂਸਰੇ ਸਵਾਲ ਵੀ ਕਰਾਂਗੇ ਵਿੱਚ। ਇਸ ਕਰਕੇ ਈਸਵੀ ਕੈਲੰਡਰ ਦੀ ਆਪਾਂ ਗੱਲ ਕਦੇ ਵੀ ਨਹੀਂ ਕੀਤੀ, ਨਾ ਹੀ ਕਰਾਂਗੇ। ਆਪਾਂ ਤੇਈ ਪੋਹ ਦੀ ਗੱਲ ਕੀਤੀ, ਹਮੇਸ਼ਾ ਹੀ ਤੇਈ ਪੋਹ ਦੀ ਗੱਲ ਕਰਾਂਗੇ। ਤੁਸੀਂ ਧੱਕੇ ਨਾਲ ਈਸਵੀ ਕੈਲੰਡਰ ਵਿੱਚ ਪਾਉਣ ਦੇ ਲੋਕਾਂ ਨੂੰ ਗੁੰਮਰਾਹ ਕਰਦੇ ਹੋ। ਜੇ ਕੁਦਰਤੀ ਵਿਧਾਨ ਆ ਸਾਨੂੰ ਸਮਝਾਓ, ਕੁਦਰਤੀ ਵਿਧਾਨ ਕਿੱਦਾਂ ਹੈ, ਕਿੱਦਾਂ ਚੱਲਦਾ, ਅਠਤਾਲੀ ਘੰਟੇ ਦੇ ਇੱਕ ਦਿਨ ਕਿੱਦਾਂ ਹੁੰਦਾ ਵਾ, ਸਾਨੂੰ ਸਮਝਾਓ। ਚੌਵੀ ਘੰਟੇ ਦੇ ਦੋ ਦਿਨ ਕਿੱਦਾਂ ਹੁੰਦੇ ਆ, ਸਾਨੂੰ ਸਮਝਾਓ। ਇਸ ਪੱਖ ਤੇ ਨਹੀਂ ਆਉਂਦੇ ਤੁਸੀਂ। ਤੁਹਾਨੂੰ ਪਤਾ ਨਾ ਜਿਹੜੇ ਅੱਗੇ ਬੈਠੇ ਵਿਚਾਰੇ ਅਣਜਾਣ ਲੋਕ ਆ, ਤੁਸੀਂ ਉਹਨਾਂ ਨੂੰ ਮੂਰਖ ਛੇਤੀ ਬਣਾ ਲੋਗੇ। ਅਸੀਂ ਹੈਗੇ ਆ ਜੀ, ਚਾਹ ਲੈ ਕੇ ਬੈਠੇ ਤੁਹਾਡੇ ਪਿੱਛੇ ਹੀ ਆ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।